Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 491 ਤੋਂ ਲੈ ਕੇ 493 ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਗੂਜਰੀ ਮਹੱਲਾ ਤੀਜਾ ਪੰਚ ਪਦੇ। ਨਾ ਕਾਸੀ ਮਤ ਊਪਜੈ, ਨਾ ਕਾਸੀ ਮਤ ਜਾਏ। ਸਤਿਗੁਰ ਮਿਲਿਐ ਮਤ ਊਪਜੈ, ਤਾਂ ਇਹ ਸੋਝੀ ਪਾਏ। ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਇਹ ਮਤ ਤੇਰੀ ਥਿਰ ਰਹੇ, ਤਾਂ ਭਰਮ ਵਿੱਚੋਂ ਜਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਹੇ ਜੀਵ, ਕਾਸੀ ਵਰਗੇ ਤੀਰਥ ਇਸ਼ਨਾਨਾਂ ਤੇ ਗਿਆ ਨਾ ਤਾਂ ਤੈਨੂੰ ਚੰਗੀ ਮੱਤ ਮਿਲ ਸਕਦੀ ਹੈ, ਤੇ ਉਹਨਾਂ ਤੀਰਥਾਂ ਤੇ ਨਾ ਜਾਣ ਦੇ ਨਾਲ ਤੇਰੀ ਚੰਗੀ ਮੱਤ ਦੂਰ ਨਹੀਂ ਹੋ ਜਾਣੀ। ਕਹਿੰਦੇ ਜਦੋਂ ਜੀਵ ਸਤਿਗੁਰ ਦੀ ਸ਼ਰਨ ਆਉਂਦਾ, ਫੇਰ ਜਿਹੜਾ ਜੀਵ ਆ ਉਹਦੀ ਚੰਗੀ ਮੱਤ ਉਹਨੂੰ ਮਿਲਦੀ ਆ। ਉਹ ਫਿਰ ਗੁਰੂ ਦੀ ਮੱਤ ਲੈ ਲੈਂਦਾ ਤੇ ਆਪਣੀ ਮੱਤ ਗੁਰੂ ਦੇ ਚਰਨਾਂ 'ਚ ਅਰਪਣ ਕਰ ਦਿੰਦਾ। ਫੇਰ ਉਹਨੂੰ ਇਸ ਚੀਜ਼ ਦੀ ਸੋਝੀ ਪੈਂਦੀ ਆ ਕਿ ਤੀਰਥਾਂ ਤੇ ਜਾਇਆਂ, ਇਕੱਲੇ ਤੀਰਥਾਂ ਤੇ ਜਾਇਆਂ ਚੰਗੀ ਮੱਤ ਨਹੀਂ ਪੈਦਾ ਹੁੰਦੀ। ਚੰਗੀ ਮੱਤ ਪੈਦਾ ਹੋਣੀ ਆ ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਪਰਮੇਸ਼ਰ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣ, ਪਰਮੇਸ਼ਰ ਦੀ ਸਿਫਤ ਸਲਾਹ ਦਾ ਸ਼ਬਦ ਮਨ ਵਿੱਚ ਵਸਾ। ਇਹਦੇ ਨਾਲ ਇਹ ਮੱਤ ਤੇਰੀ ਥਿਰ ਰਹੇ। ਜਿਹੜਾ ਤੇਰਾ ਮਨ ਟਿਕਦਾ ਨੀਗਾ, ਤੇਰੀ ਜਿਹੜੀ ਮੱਤ ਚੰਚਲ ਆ, ਉਹ ਸਥਿਰ ਹੋ ਜੂਗੀ। ਫਿਰ ਸਾਰੇ ਵਹਿਮ ਭਰਮ ਮਨ ਦੇ ਵਿੱਚੋਂ ਨਿਕਲ ਜਾਣਗੇ। ਤਾਂ ਚੰਗੀ ਮੱਤ ਪੈਦਾ ਹੋਣੀ ਆ ਗੁਰੂ ਦੇ ਸ਼ਬਦ ਰਾਹੀਂ, ਪਰਮੇਸ਼ਰ ਦੇ ਨਾਮ ਰਾਹੀਂ, ਨਾ ਕਿ ਤੀਰਥ ਇਸ਼ਨਾਨ ਕਰਨ ਰਾਹੀਂ। Waheguru Ji, Waheguru Ji. ਹਰ ਚਰਨ ਹਿਰਦੈ ਵਸਾਏ ਤੂੰ, ਕਿਲਵਿਖ ਹੋਵੈ ਨਾਸ। ਪੰਚ ਭੂ ਆਤਮਾ ਵਸ ਕਰੈ, ਤਾਂ ਤੀਰਥ ਕਰੈ ਨਿਵਾਸ।
ਕਹਿੰਦੇ ਜਦੋਂ ਤੇਰੇ ਹਿਰਦੇ ਵਿੱਚ ਪਰਮੇਸ਼ਰ ਦੇ ਚਰਨਾਂ ਨਾਲ ਪ੍ਰੀਤ ਪੈ ਗਈ ਤਾਂ ਤੇਰੇ ਸਾਰੇ ਪਾਪ ਦੂਰ ਹੋ ਜਾਣਗੇ। ਜਦੋਂ ਕਹਿੰਦੇ ਤੇਰੀਆਂ ਜਿਹੜੀਆਂ ਗਿਆਨ ਇੰਦਰੀਆਂ ਦੇ ਵਸ ਵਿੱਚ ਮਨ ਹੋਇਆ ਹੋਇਆ, ਮਨ ਦੇ ਵਸ ਵਿੱਚ ਗਿਆਨ ਇੰਦਰੀਆਂ ਆ ਗਈਆਂ ਕਹਿੰਦੇ, ਫੇਰ ਕਹਿੰਦੇ ਤੇਰਾ ਉਹ ਤੀਰਥਾਂ ਤੇ ਵਾਸਾ, ਉਹਨੂੰ ਮੰਨੀਦਾ ਤੀਰਥਾਂ ਤੇ ਵਾਸਾ। ਜਦੋਂ ਗਿਆਨ ਇੰਦਰੀਆਂ ਵਸ ਵਿੱਚ ਆ ਜਾਣ ਤੇ ਮਨ ਚੰਚਲਤਾ ਛੱਡ ਦੇਵੇ, ਫੇਰ ਕਹਿੰਦੇ ਤੇਰੀ ਇਹ ਜਿਹੜਾ ਤੀਰਥਾਂ ਤੇ ਵਾਸਾ ਉਹਨੂੰ ਸਮਝੀਦਾ। Waheguru Ji, Waheguru Ji. ਮਨਮੁਖ ਇਹ ਮਨ ਮੁਗਧ ਹੈ, ਸੋਝੀ ਕਿਛੂ ਨਾ ਪਾਏ। ਹਰ ਕਾ ਨਾਮ ਨ ਬੁਝਈ, ਅੰਤ ਗਿਆ ਪਛੁਤਾਏ। ਕਹਿੰਦੇ ਜਿਹੜਾ ਜੀਵ ਆਪਣੇ ਮਨ ਦੇ ਪਿੱਛੇ ਚੱਲਦਾ, ਉਹਨੂੰ ਇਸ ਸਾਰੀ ਗੱਲ ਦੀ ਸੋਝੀ ਨਹੀਂ ਹੈਗੀ, ਨਾ ਤਾਂ ਕਹਿੰਦੇ ਉਹਨੂੰ ਪਰਮੇਸ਼ਰ ਦੇ ਨਾਮ ਦੀ ਕਦਰ ਹੈਗੀ ਆ। ਫਿਰ ਉਹ ਅੰਤ ਦੇ ਵਿੱਚ ਇਸ ਸੰਸਾਰ ਤੋਂ ਪਛਤਾਉਂਦਾ ਹੀ ਜਾਂਦਾ। ਇਹ ਮਨ ਕਾਸੀ ਸਭ ਤੀਰਥ ਸਿਮਰਤ, ਸਤਿਗੁਰ ਦੀਆ ਬੁਝਾਏ। 68 ਤੀਰਥ ਤਿਸ ਸੰਗ ਰਹੇ, ਜਿਨ ਹਰ ਹਿਰਦੈ ਰਿਹਾ ਸਮਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਜੀਵ ਦਾ ਇਹ ਮਨ ਹੀ ਤੀਰਥ ਆ। ਇਹ ਮਨ ਕਾਸੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬੁਝਾਏ। ਸਾਰੀਆਂ ਸਿਮਰਤੀਆਂ, ਸਾਰੇ ਸ਼ਾਸਤਰ, ਸਾਰੇ ਤੀਰਥ ਇਹ ਮਨ ਹੀ ਹੈ, ਕਿਉਂਕਿ ਮਨ ਸਾਧੇ ਸਿੱਧ ਹੋਏ। ਕਬੀਰ ਜੀ ਕਹਿੰਦੇ ਨੇ ਨਾ, ਜਦੋਂ ਮਨ ਸਾਧਿਆ ਗਿਆ ਫਿਰ ਸਿੱਧੀ ਹੋ ਜਾਣੀ ਆ ਪਰਮੇਸ਼ਰ ਦੇ ਨਾਮ ਦੀ। ਕਹਿੰਦੇ ਜਿਹੜੇ ਜੀਵ ਦੇ ਹਿਰਦੇ ਵਿੱਚ ਉਹ ਪਰਮੇਸ਼ਰ ਹਰ ਵਕਤ ਚੇਤੇ 'ਚ ਰਹਿੰਦਾ, ਉਹ ਕਹਿੰਦੇ 68 ਤੀਰਥ ਨੇ ਜਿਹੜੇ, 68 ਤੀਰਥ ਨੇ ਉਹਦੇ ਨਾਲ ਹੀ ਫਿਰਦੇ ਨੇ ਜੀਵ ਦੇ। ਉਹਨੂੰ 68 ਤੀਰਥਾਂ 'ਤੇ ਜਾਣ ਦੀ ਲੋੜ ਨਹੀਂ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਸਮਾਇਆ ਹੋਇਆ, ਜਿਹਨੂੰ ਪਰਮੇਸ਼ਰ ਦੇ ਨਾਮ ਦੀ ਕਹਿੰਦੇ ਚੇਟਕ ਲੱਗ ਗਈ ਆ। ਨਾਨਕ ਸਤਿਗੁਰ ਮਿਲਿਐ ਹੁਕਮ ਬੁਝਿਆ, ਏਕ ਵਸਿਆ ਮਨ ਆਏ। ਜੋ ਤੁਧ ਭਾਵੈ ਸਭ ਸੱਚ ਹੈ, ਸੱਚੇ ਰਹੇ ਸਮਾਏ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦਾ ਮਿਲਾਪ ਸਤਿਗੁਰ ਨਾਲ ਹੋ ਗਿਆ, ਉਹਨੂੰ ਪਰਮੇਸ਼ਰ ਦੇ ਹੁਕਮ ਦੀ ਸਮਝ ਲੱਗ ਗਈ, ਪਰਮੇਸ਼ਰ ਉਹਦੇ ਮਨ ਵਿੱਚ ਵਸ ਗਿਆ ਕਹਿੰਦੇ। ਫਿਰ ਉਹਨੂੰ ਸਮਝ ਲੱਗ ਜਾਂਦੀ ਹੈ ਵੀ ਹੇ ਪਰਮੇਸ਼ਰ ਜੀ, ਤੇਰਾ ਨਿਯਮ ਅਟਲ ਹੈ, ਤੂੰ ਸੱਚਾ ਹੈ, ਤੇਰੀ ਰਜ਼ਾ ਦੇ ਵਿੱਚ ਸਭ ਕੁਝ ਸੰਸਾਰ ਵਿੱਚ ਵਾਪਰ ਰਿਹਾ ਹੈ। Waheguru Ji, Waheguru Ji. ਫਿਰ ਉਹ ਜੀਵ ਸੱਚੇ ਵਿੱਚ ਲੀਨ ਹੋਇਆ ਰਹਿੰਦਾ।
ਗੂਜਰੀ ਮਹੱਲਾ ਤੀਜਾ। ਤੀਜਾ। ਏਕੋ ਨਾਮ ਨਿਧਾਨ ਪੰਡਤ ਸੁਣ ਸਿੱਖ ਸੱਚ ਸੋਈ। ਦੂਜੈ ਪਾਏ ਜੇਤਾ ਪੜੈ ਪੜਤ ਗੁਣਤ ਸਦਾ ਦੁਖ ਹੋਈ। ਹੋਰ ਪੰਡਤ ਨੂੰ ਸਿੱਖਿਆ ਕਰਦੇ ਨੇ ਕਿ ਇਹ ਪੰਡਤ, ਜਿਹੜਾ ਪਰਮੇਸ਼ਰ ਦਾ ਨਾਮ ਆ ਉਹੀ ਗੁਣਾਂ ਦਾ ਖਜ਼ਾਨਾ। ਇਹ ਕਹਿੰਦੇ ਸੱਚੀ ਸਿੱਖਿਆ ਤੂੰ ਸੁਣ ਲੈ, ਜਿਹੜਾ ਪਰਮੇਸ਼ਰ ਦਾ ਨਾਮ ਆ ਉਹ ਨਿਧਾਨ ਹੈ, ਉਹੀ ਸਾਰਿਆਂ ਖਜ਼ਾਨਿਆਂ ਦਾ ਖਜ਼ਾਨਾ। ਕਹਿੰਦੇ ਜਦੋਂ ਤੱਕ ਕਹਿੰਦੇ ਤੂੰ ਵੇਦ ਸ਼ਾਸਤਰ ਪੜ੍ਹਦਾ ਹੈ ਪਰ ਕਹਿੰਦੇ ਪਰਮੇਸ਼ਰ ਦਾ ਨਾਮ ਚਿੱਤ 'ਚ ਨਹੀਂ ਵਸਾਉਂਦਾ, ਕਹਿੰਦੇ ਤੈਨੂੰ ਸਦਾ ਹੀ ਆਤਮਿਕ ਦੁੱਖ ਬਣਿਆ ਰਹਿਣਾ ਹੈ। ਹਰ ਚਰਨੀ ਤੂੰ ਲਾਗ ਰਹੋ ਗੁਰ ਸ਼ਬਦ ਸੋਝੀ ਹੋਈ। ਹਰ ਰਸ ਰਸਨਾ ਚਾਖ ਤੂੰ ਤਾਂ ਮਨ ਨਿਰਮਲ ਹੋਈ। ਰਹਾਉ। ਕਹਿੰਦੇ ਹੇ ਪਰਮੇਸ਼ਰ, ਹੇ ਕਹਿੰਦੇ ਪੰਡਿਤ, ਜਦੋਂ ਪਰਮੇਸ਼ਰ ਦੇ ਚਰਨੀ ਲੱਗਿਆ ਰਹੇਗਾ, ਗੁਰੂ ਦੇ ਸ਼ਬਦ ਰਾਹੀਂ ਤੈਨੂੰ ਪਰਮੇਸ਼ਰ ਦੀ ਸੋਝੀ ਹੋਣੀ ਆ। ਕਹਿੰਦੇ ਪਰਮੇਸ਼ਰ ਦਾ ਨਾਮ ਆਪਣੀ ਰਸਨਾ ਨਾਲ ਕਹਿੰਦੇ ਚੱਖ ਕੇ ਦੇਖ, ਰਸਨਾ ਨਾਲ ਜਪ ਪਰਮੇਸ਼ਰ ਦਾ ਨਾਮ, ਫੇਰ ਤੇਰਾ ਮਨ ਵਿਕਾਰਾਂ ਤੋਂ ਨਿਰਮਲ ਹੋ ਜਾਊਗਾ। ਸਤਿਗੁਰ ਮਿਲਿਐ ਮਨ ਸੰਤੋਖੀਐ, ਤਾਂ ਫਿਰ ਤ੍ਰਿਸ਼ਨਾ ਭੂਖ ਨਾ ਹੋਏ। ਨਾਮ ਨਿਧਾਨ ਪਾਇਆ ਪਰ ਘਰ ਜਾਏ ਨ ਕੋਏ। ਜਿਸ ਜੀਵ ਨੇ ਕਹਿੰਦੇ ਸਤਿਗੁਰ ਦੀ ਸ਼ਰਨ ਲੈ ਲਈ ਆ, ਉਹਦਾ ਮਨ ਸੰਤੋਖ ਵਿੱਚ ਆ ਜਾਂਦਾ, ਉਹਨੂੰ ਫਿਰ ਮਾਇਆ ਦੀ, ਤ੍ਰਿਸ਼ਨਾ ਦੀ ਭੁੱਖ ਨਹੀਂ ਰਹਿੰਦੀ ਹੈ। ਕਹਿੰਦੇ ਜਿਸ ਨੇ ਪਰਮੇਸ਼ਰ ਦਾ ਨਾਮ ਰੂਪੀ ਖਜ਼ਾਨਾ ਪਾ ਲਿਆ, ਕਹਿੰਦੇ ਉਹ ਪਰਮੇਸ਼ਰ ਦਾ ਦਰ ਛੱਡ ਕੇ ਕਿਤੇ ਹੋਰ ਨਹੀਂ ਭਟਕਦਾ, ਸਿਰਫ ਪਰਮੇਸ਼ਰ ਦਾ ਹੀ ਆਸਰਾ ਤੱਕਦਾ, ਜੋ ਸਭ ਨੂੰ ਆਸਰਾ ਦਿੰਦਾ। ਕਥਨੀ ਬਦਨੀ ਜੇ ਕਰੇ ਮਨਮੁਖ ਬੂਝ ਨ ਹੋਏ। ਗੁਰਮਤੀ ਘਟ ਚਾਨਣਾ ਹਰ ਨਾਮ ਪਾਵੈ ਸੋਏ। ਕਹਿੰਦੇ ਜੇ ਕੋਈ ਮਨਮੁਖ ਜੀਵ ਹਿਰਦੇ ਤੋਂ ਤਾਂ ਪਰਮੇਸ਼ਰ ਦਾ ਨਾਮ ਨਾ ਜਪੇ, ਪਰ ਉੱਪਰੋਂ ਉੱਪਰੋਂ ਗੱਲਾਂ ਬਾਤਾਂ ਦੇ ਵਿੱਚ ਪਰਮੇਸ਼ਰ ਦੀਆਂ ਗੱਲਾਂ ਕਰੇ ਕਿ ਵੀ ਮੈਂ ਪਰਮੇਸ਼ਰ ਦਾ ਨਾਮ ਜਪਦਾ, ਪਰ ਹਿਰਦਾ ਦਰਵਿਆ ਨਾ ਹੋਏ, ਕਹਿੰਦੇ ਫਿਰ ਕੋਈ ਗੱਲ ਨਹੀਂ ਬਣਦੀ। ਕਹਿੰਦੇ ਜਦੋਂ ਗੁਰੂ ਦੀ ਮੱਤ ਤੇ ਚੱਲ ਕੇ ਅੰਦਰ ਕਹਿੰਦੇ ਜੀਵ ਦੇ ਆਤਮਿਕ ਚਾਨਣ ਹੁੰਦਾ, ਫੇਰ ਹੀ ਕਹਿੰਦੇ ਪਰਮੇਸ਼ਰ ਦਾ ਨਾਮ ਜੀਵ ਦੀ ਝੋਲੀ ਵਿੱਚ ਪੈਂਦਾ।
ਸੁਣ ਸਾਸਤਰ ਤੂੰ ਨਾ ਬੁਝਹੀ, ਤਾਂ ਫਿਰਹਿ ਬਾਰੋ ਬਾਰ। ਸੋ ਮੂਰਖ ਜੋ ਆਪ ਨਾ ਪਛਾਣਈ, ਸੱਚ ਨਾ ਧਰੇ ਪਿਆਰ। ਕਹਿੰਦੇ ਜਿਹੜਾ ਜੀਵ ਆਪਣੇ ਆਪਣੇ ਆਪੇ ਨੂੰ ਨਹੀਂ ਪਹਿਚਾਣਦਾ, ਅੰਦਰ ਵਸਦੇ ਪਰਮਾਤਮਾ ਨਾਲ ਜਾਣ ਪਛਾਣ ਨਹੀਂ ਪਾਉਂਦਾ, ਪਰਮੇਸ਼ਰ ਨਾਲ ਪਿਆਰ ਨਹੀਂ ਪਾਉਂਦਾ, ਕਹਿੰਦੇ ਉਹ ਚਾਹੇ ਕਿੰਨੇ ਸ਼ਾਸਤਰ ਵੇਦ ਸੁਣ ਲਵੇ, ਉਹਨੂੰ ਕਹਿੰਦੇ ਜੀਵਨ ਦੀ ਅਸਲੀਅਤ ਨਹੀਂ ਸਮਝ ਆਉਂਦੀ ਤੇ ਉਹਦਾ ਆਵਾਗਮਨ ਦਾ ਚੱਕਰ ਖਤਮ ਨਹੀਂ ਹੁੰਦਾ, ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ। ਕਹਿੰਦੇ ਸੱਚੈ ਜਗਤ ਡਹਿਕਾਇਆ, ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵੈ ਸੋ ਕਰੈ, ਜੋ ਤਿਸ ਕੀ ਰਜਾਏ। ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦੀ ਜਿਵੇਂ ਰਜ਼ਾ, ਉਸ ਤਰ੍ਹਾਂ ਪਰਮੇਸ਼ਰ ਦੀ ਖੇਡ ਜਗਤ ਵਿੱਚ ਵਰਤ ਰਹੀ ਆ। ਕਹਿੰਦੇ ਉਸ ਪਰਮੇਸ਼ਰ ਨੇ ਆਪ ਹੀ ਜੀਵਾਂ ਨੂੰ ਮਾਇਆ ਦੇ ਜਾਲ ਵਿੱਚ ਪਾਇਆ ਹੋਇਆ। ਕਹਿੰਦੇ ਅਸੀਂ ਉਹਦੀ ਖੇਡ ਬਾਰੇ ਕੁਛ ਨਹੀਂ ਕਹਿ ਸਕਦੇ, ਉਹਦੀ ਸ੍ਰਿਸ਼ਟੀ ਦੇ ਵਿੱਚ ਉਹਦੀ ਆਪਣੀ ਖੇਡ ਵਰਤ ਰਹੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਮਹੱਲਾ ਚੌਥਾ ਚੌਪਦੇ ਘਰ ਪਹਿਲਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਹਉ ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਾਂਜੀ ਸੰਗਤ ਜੀ, ਹੁਣ ਗੁਰੂ ਰਾਮਦਾਸ ਜੀ ਦੀ ਬਾਣੀ ਸ਼ੁਰੂ ਹੋਈ ਹੈ। ਇਹ ਵਾਲਾ ਸ਼ਬਦ ਆਪਾਂ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਹਰ ਰੋਜ਼ ਸਰਵਣ ਕਰਦੇ ਹਾਂ, ਪੜ੍ਹਦੇ ਹਾਂ। ਕਹਿੰਦੇ ਹੇ ਸਤਿਗੁਰੂ ਜੀ, ਹਰ ਕੇ ਜਨ ਸਤਿਗੁਰ ਸਤਿਪੁਰਖਾ। ਹੇ ਕਹਿੰਦੇ ਹਰੀ ਦੇ ਸੇਵਕ ਜਨ ਸਤਿਗੁਰੂ ਜੀ, ਹੇ ਸੱਚੇ ਪੁਰਖ ਸਤਿਗੁਰੂ ਜੀ, ਕਹਿੰਦੇ ਤੁਹਾਡੇ ਚਰਨਾਂ 'ਚ ਕਹਿੰਦੇ ਬੇਨਤੀ ਹੈ। ਕਹਿੰਦੇ ਅਸੀਂ ਕਹਿੰਦੇ ਬੜੇ ਨਿਮਾਣੇ ਜਿਹੇ ਕਹਿੰਦੇ ਕੀੜੇ ਆ। ਕਹਿੰਦੇ ਤੇਰੀ ਸ਼ਰਨ ਆਏ ਆ, ਸਾਡੇ ਤੇ ਦਇਆ ਕਰਕੇ ਪਰਮੇਸ਼ਰ ਦੇ ਨਾਮ ਦਾ ਆਤਮਿਕ ਚਾਨਣ ਕਰ ਦਿਓ ਸਾਡੇ ਅੰਦਰ। ਹੇ ਮੇਰੇ ਮਿੱਤਰ ਗੁਰਦੇਵ ਜੀ, ਕਹਿੰਦੇ ਸਾਡੇ ਅੰਦਰ ਪਰਮਾਤਮਾ ਦੇ ਨਾਮ ਦਾ ਚਾਨਣ ਕਰ ਦਿਓ।
ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਜੋ ਪਰਮੇਸ਼ਰ ਦਾ ਨਾਮ ਮਿਲਦਾ, ਉਹ ਕਹਿੰਦੇ ਮੇਰੇ ਪ੍ਰਾਣਾਂ ਦਾ ਆਸਰਾ ਹੈ, ਉਹ ਮੇਰਾ ਸਦਾ ਦਾ ਸਾਥੀ ਹੈ। ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਸਾਡੇ ਜੀਵਨ ਦੀ ਪੂੰਜੀ ਹੈ। ਕਹਿੰਦੇ ਇਹ ਪੂੰਜੀ ਸਾਨੂੰ ਦੇ ਦਿਓ। ਕਹਿੰਦੇ ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪਰਗਾਸ। ਕਹਿੰਦੇ ਪਰਮੇਸ਼ਰ ਦੇ ਸੇਵਕ ਦੇ ਵੱਡੇ ਭਾਗ ਨੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਗਿਆ, ਪਰਮੇਸ਼ਰ ਦੇ ਦਰਸ਼ਨ ਦੀ ਤਾਂਘ ਹੈ। ਕਹਿੰਦੇ ਵੱਡੇ ਭਾਗਾਂ ਦੇ ਨਾਲ ਇਸ ਤਰ੍ਹਾਂ ਦੀ ਪ੍ਰੀਤ ਪੈਦਾ ਹੁੰਦੀ ਹੈ ਜਿਨ੍ਹਾਂ ਨੂੰ ਪਰਮੇਸ਼ਰ ਦੇ ਦੀਦਾਰ ਦੀ ਪ੍ਰੀਤ ਹੋ ਜਾਵੇ। ਕਹਿੰਦੇ ਉਹਨਾਂ ਨੂੰ ਫਿਰ ਜਦੋਂ ਪਰਮੇਸ਼ਰ ਦਾ ਨਾਮ ਮਿਲ ਜਾਂਦਾ ਨਾ, ਫਿਰ ਉਹ ਤ੍ਰਿਪਤ ਅਘਾਏ ਹੋ ਜਾਂਦੇ ਨੇ, ਉਹਨਾਂ ਦੀਆਂ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ। ਸੰਗਤ ਵਿੱਚ ਮਿਲਿਆ ਉਹਨਾਂ ਦੇ ਅੰਦਰ ਪਰਮੇਸ਼ਰ ਦੇ ਗੁਣ ਆ ਜਾਂਦੇ ਨੇ। ਸੰਗਤ ਦੇ ਵਿੱਚ ਨਾਮ ਜਪਦੇ ਨੇ, ਗੁਣ ਅੰਦਰ ਪ੍ਰਵੇਸ਼ ਕਰ ਜਾਂਦੇ ਨੇ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਫਿਰ ਇੱਕ ਕਹਿੰਦੇ ਭਾਗਾਂ ਤੋਂ ਹੀਣੇ ਨੇ, ਕਹਿੰਦੇ ਜਿਨ੍ਹਾਂ ਦੇ ਭਾਗ ਵੱਡੇ ਨਹੀਂ ਹੈਗੇ, ਛੋਟੇ ਨੇ ਭਾਗ ਜਿਨ੍ਹਾਂ ਦੇ, ਉਹਨਾਂ ਨੇ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਰਸ ਨਹੀਂ ਚੱਖਿਆ, ਪਰਮੇਸ਼ਰ ਦਾ ਨਾਮ ਨਹੀਂ ਮਿਲਿਆ, ਫਿਰ ਉਹਨਾਂ ਦੀ ਹਾਜ਼ਰੀ ਜਮ ਕੋਲ ਲੱਗਦੀ ਆ। ਕਹਿੰਦੇ ਜੋ ਸਤਿਗੁਰ ਦੀ ਸ਼ਰਨ ਵਿੱਚ ਨਹੀਂ ਆਉਂਦੇ, ਉਹਨਾਂ ਦਾ ਜੀਵਨ ਬੇਅਰਥ ਹੈ। ਕਹਿੰਦੇ ਉਹਨਾਂ ਦਾ ਇੱਥੇ ਜ਼ਿੰਦਗੀ ਵਿਅਰਥ ਹੈ। ਕਹਿੰਦੇ ਸਤਿਗੁਰ ਦੀ ਸ਼ਰਨ ਆਉਣ ਤੋਂ ਬਿਨਾਂ ਜੀਣ ਦਾ ਕੋਈ ਲਾਭ ਨਹੀਂ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਨਾਨਕ ਨਾਮ ਪਰਗਾਸ। ਕਹਿੰਦੇ ਜਿਨ੍ਹਾਂ ਨੂੰ ਸਤਿਗੁਰ ਦੀ ਸੰਗਤ ਮਿਲਦੀ ਆ, ਉਹਨਾਂ ਦੇ ਮਸਤਕ ਦੇ ਭਾਗ ਉਘੜਦੇ ਨੇ, ਉਹਨਾਂ ਦੇ ਮੱਥੇ ਦੇ ਲੇਖ ਲਿਖੇ ਹੁੰਦੇ ਨੇ ਕਿ ਸਤਿਗੁਰ ਦਾ ਇਸ ਜੀਵਨ ਦੇ ਵਿੱਚ ਮਿਲਾਪ ਹੋਣਾ। ਕਹਿੰਦੇ ਧੰਨ ਨੇ ਕਹਿੰਦੇ ਜਿਨ੍ਹਾਂ ਨੇ ਸਤ ਸੰਗਤ ਦੇ ਵਿੱਚ ਮਿਲ ਕੇ ਗੁਰੂ ਦਾ ਮਿਲਾਪ ਪਾ ਲਿਆ ਤੇ ਗੁਰੂ ਦੇ ਮਿਲਾਪ ਰਾਹੀਂ ਪਰਮੇਸ਼ਰ ਦਾ ਨਾਮ ਉਹਨਾਂ ਦੇ ਅੰਦਰ ਪ੍ਰਤੱਖ ਹੋ ਗਿਆ।
ਪਰਮੇਸ਼ਰ ਦੇ ਨਾਮ ਦਾ ਰਸ ਚੱਖ ਲਿਆ ਉਹਨਾਂ ਨੇ ਸਤ ਸੰਗਤ ਵਿੱਚ ਗੁਰੂ ਦੇ ਰਾਹੀਂ। Waheguru Ji, Waheguru Ji. ਗੂਜਰੀ ਮਹੱਲਾ ਚੌਥਾ। ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ ਮਿਲ ਸਤ ਸੰਗਤ ਸ਼ਬਦ ਮਨ ਮੋਹੈ। ਜਪ ਗੋਬਿੰਦ ਗੋਬਿੰਦ ਧਿਆਈਐ, ਸਭ ਕੋ ਦਾਨ ਦੇ ਪ੍ਰਭ ਓਹੈ। ਕਹਿੰਦੇ ਸਤ ਸੰਗਤ ਦੇ ਵਿੱਚ ਜਦੋਂ ਜੀਵ ਮਿਲ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਮਨ ਨੂੰ ਪਿਆਰਾ ਲੱਗਣ ਲੱਗ ਜਾਂਦਾ। ਸਤ ਸੰਗਤ ਦੇ ਵਿੱਚ ਗੁਰੂ ਦਾ ਸ਼ਬਦ ਮਨ ਨੂੰ ਮੋਹਣ ਲੱਗ ਜਾਂਦਾ। ਕਹਿੰਦੇ ਉਸ ਪਰਮੇਸ਼ਰ ਦੇ ਨਾਮ ਨੂੰ ਧਿਆਈਏ, ਪਰਮੇਸ਼ਰ ਦੀ ਸਿਫਤ ਸਲਾਹ ਕਰੀਏ। ਉਹ ਪਰਮੇਸ਼ਰ ਜੋ ਸਾਰਿਆਂ ਨੂੰ ਹੀ ਦਾਨ ਦਿੰਦਾ, ਸਾਰੀਆਂ ਦਾਤਾਂ ਉਹ ਪਰਮੇਸ਼ਰ ਹੀ ਦੇਣ ਵਾਲਾ। ਮੇਰੇ ਭਾਈ ਜਨਾ ਮੋਕੋ ਗੋਬਿੰਦ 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 ਮਨ ਮੋਹੈ। ਗੋਬਿੰਦ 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 ਗੁਣ ਗਾਵਾਂ, ਮਿਲ ਗੁਰ ਸਾਧ ਸੰਗਤ ਜਨ ਸੋਹੈ। ਕਹਿੰਦੇ ਮੇਰੇ ਸਤਸੰਗੀ ਭਰਾਵੋ, ਕਹਿੰਦੇ ਪਰਮੇਸ਼ਰ ਦਾ ਨਾਮ ਜਪਣਾ ਪਰਮੇਸ਼ਰ ਮੇਰੇ ਮਨ ਨੂੰ ਬਹੁਤ ਮੋਹੰਦਾ ਹੈ। ਕਹਿੰਦੇ ਪਰਮੇਸ਼ਰ ਮੇਰੇ ਮਨ ਨੂੰ ਮੋਹਣ ਲੱਗ ਗਿਆ। ਕਹਿੰਦੇ ਉਸ ਪਰਮੇਸ਼ਰ ਦੇ ਗੋਬਿੰਦ ਗੋਬਿੰਦ ਗੁਣ ਗਾਵਾਂ ਮਿਲ ਗੁਰ ਸਾਧ ਸੰਗਤ ਜਨ ਸੋਹੇ। ਕਹਿੰਦੇ ਜੋ ਵੀ ਸਾਧ ਸੰਗਤ ਦੇ ਵਿੱਚ ਗੁਰੂ ਦੀ ਸ਼ਰਨ ਵਿੱਚ ਮਿਲ ਕੇ ਜੁੜ ਕੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਕਹਿੰਦੇ ਬੜੇ ਹੀ ਸੋਭਾਵੰਤ ਨੇ। ਉਹਨਾਂ ਦੀ ਬੜੀ ਸੋਭਾ ਹੁੰਦੀ ਆ, ਉਹਨਾਂ ਦੇ ਆਤਮਿਕ ਜੀਵਨ ਸੋਹਣੇ ਬਣ ਜਾਂਦੇ ਨੇ। ਰਹਾਉ। ਸੁਖ ਸਾਗਰ ਹਰ ਭਗਤ ਹੈ, ਗੁਰਮਤਿ ਕੌਲਾ ਰਿੱਧ ਸਿੱਧ ਲਾਗੈ ਪਗ ਓਹੈ। ਜਨ ਕੋ RAM ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋਹੈ। ਕਹਿੰਦੇ ਪਰਮੇਸ਼ਰ ਦੀ ਭਗਤੀ ਕਰਨੀ ਸੁੱਖਾਂ ਦਾ ਸਾਗਰ ਹੈ। ਜੋ ਪਰਮੇਸ਼ਰ ਦੀ ਕਹਿੰਦੇ ਭਗਤੀ ਕਰਦੇ ਨੇ ਗੁਰੂ ਦੀ ਮੱਤ ਤੇ ਚੱਲ ਕੇ, ਮਾਇਆ ਰਿੱਧੀਆਂ ਸਿੱਧੀਆਂ ਸਭ ਕੁਛ ਕਹਿੰਦੇ ਉਹਨਾਂ ਦੇ ਚਰਨਾਂ ਵਿੱਚ ਆ ਜਾਂਦਾ, ਪਰ ਉਹ ਇਹਨਾਂ ਦੀ ਪਰਵਾਹ ਨਹੀਂ ਕਰਦੇ। ਜੋ ਰਿੱਧੀਆਂ ਸਿੱਧੀਆਂ ਤੇ ਮਾਇਆ ਵਿੱਚ ਅਟਕਦੇ ਨੇ, ਉਹ ਪਰਮੇਸ਼ਰ ਨੂੰ ਨਹੀਂ ਪਾ ਸਕਦੇ। ਉਹ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ, ਇਹ ਚੀਜ਼ਾਂ ਉਹਨਾਂ ਦੇ ਪੈਰਾਂ 'ਚ ਆ ਜਾਂਦੀਆਂ ਨੇ। ਜੋ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦੀ ਭਗਤੀ ਕਰਦੇ ਨੇ। ਸੁੱਖਾਂ ਦੇ ਸਾਗਰ ਪਰਮੇਸ਼ਰ ਦੀ, ਜੋ ਸੁੱਖਾਂ ਦਾ ਸਾਗਰ ਹੈ ਕਹਿੰਦੇ।
ਕਹਿੰਦੇ ਪਰਮੇਸ਼ਰ ਦੇ ਸੇਵਕ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ, ਪਰਮੇਸ਼ਰ ਦਾ ਨਾਮ ਜਪ ਜਪ ਕੇ ਉਹਨਾਂ ਦੇ ਆਤਮਿਕ ਜੀਵਨ ਬਹੁਤ ਸੋਹਣੇ ਬਣ ਜਾਂਦੇ ਨੇ ਨਾਮ ਦੀ ਬਰਕਤ ਦੇ ਨਾਲ। ਦੁਰਮਤ ਭਾਗਹੀਨ ਮਤ ਫੀਕੇ, ਨਾਮ ਸੁਨਤ ਆਵੈ ਮਨ ਰੋਹੇ। ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸਟਾ ਖਾਏ ਮੁਖ ਗੋਹੈ। ਕਹਿੰਦੇ ਜਿਨ੍ਹਾਂ ਦੇ ਭਾਗ ਚੰਗੇ ਨਹੀਂ ਹੈਗੇ ਜੀਵਾਂ ਦੇ, ਜਿਨ੍ਹਾਂ ਦੀ ਮੱਤ ਗੁਰੂ ਦੇ ਅਨੁਸਾਰ ਨਹੀਂ ਬਣੀ ਹੈਗੀ, ਮੱਤ ਉਹਨਾਂ ਦੀ ਨੀਵੀਂ ਆ, ਕਹਿੰਦੇ ਉਹ ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਤੋਂ ਇੱਕ ਪਾਸੇ ਨੂੰ ਹੁੰਦੇ ਨੇ, ਉਹਨਾਂ ਦਾ ਮਨ ਕ੍ਰੋਧ ਵਿੱਚ ਰਹਿੰਦਾ ਪਰਮੇਸ਼ਰ ਦਾ ਨਾਮ ਦਾ ਸੁਣ ਕੇ। ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਚੰਗਾ ਨਹੀਂ ਸਮਝਦੇ ਹੈਗੇ। ਉਹ ਕਹਿੰਦੇ ਇਸ ਤਰ੍ਹਾਂ ਨੇ ਜਿਵੇਂ ਜਿਹੜਾ ਕਾਂ ਹੈ, ਕਹਿੰਦੇ ਉਹਨੂੰ ਚਾਹੇ ਕੋਈ ਚੰਗੇ ਸਵਾਦਲੇ ਭੋਜਨ ਵੀ ਦਈਏ, ਪਰ ਉਹ ਵਿਸਟਾ ਵਿੱਚ ਹੀ ਆਪਣੇ ਮੂੰਹ ਰੱਖਦਾ। ਉਹ ਜੀਵ ਇਸ ਤਰ੍ਹਾਂ ਕਾਂ ਵਾਂਗ ਨੇ, ਕਹਿੰਦੇ ਵਿਕਾਰਾਂ ਵਿੱਚ ਹੀ ਉਲਝੇ ਹੋਏ ਨੇ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਊਆ ਹੰਸ ਹੋਹੈ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਊਆ ਹੰਸ ਹੋਹੈ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ। Waheguru Ji, Waheguru Ji. ਕਹਿੰਦੇ ਉਹ ਸਤਿਗੁਰ ਜੋ ਹਮੇਸ਼ਾ ਪਰਮੇਸ਼ਰ ਦਾ ਨਾਮ ਜਪਦਾ, ਆਪਣੇ ਚੇਤੇ ਵਿੱਚ ਵਸਾਉਂਦਾ, ਕਹਿੰਦੇ ਉਹ ਕਹਿੰਦੇ ਪਰਮੇਸ਼ਰ ਦੇ ਨਾਮ ਜਲ ਦਾ ਸਾਗਰ ਹੈ। ਕਹਿੰਦੇ ਉਹਦੇ ਵਿੱਚ ਕਹਿੰਦੇ ਜਿਹੜੇ ਮਨਮੁਖ ਜੀਵ ਵੀ ਨੇ, ਜਦੋਂ ਉਹ ਸਤਿਗੁਰ ਦੀ ਸ਼ਰਨ ਆਉਂਦੇ ਨੇ, ਉਹ ਵੀ ਹੰਸ ਹੋ ਜਾਂਦੇ ਨੇ। ਜਿਹੜੇ ਕਾਂ ਵਰਗੇ ਨੇ ਨਾ ਮਨਮੁਖ ਜੀਵ, ਵਿਕਾਰਾਂ ਵਿੱਚ ਰਹਿਣ ਵਾਲੇ, ਜਦੋਂ ਉਸ ਸਤਿਗੁਰ ਦੀ ਸ਼ਰਨ ਆਉਂਦੇ ਨੇ ਜੋ ਸਤਵਾਦੀ ਹੈ, ਜੋ ਪਰਮੇਸ਼ਰ ਦਾ ਨਾਮ ਜਪਦਾ ਹੈ, ਚੇਤੇ ਵਿੱਚ ਜਿਹਦੇ ਪਰਮੇਸ਼ਰ ਦਾ ਨਾਮ ਟਿਕਿਆ ਹੈ, ਉਹਦੀ ਸ਼ਰਨ ਆਏ ਆ, ਉਹ ਵੀ ਕਹਿੰਦੇ ਹੰਸ ਬਣ ਜਾਂਦੇ ਨੇ।
ਨਾਨਕ ਜੀ ਕਹਿੰਦੇ ਨੇ, ਧੰਨ ਧੰਨ ਵੱਡੇ ਵਡਭਾਗੀ ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੇ। ਕਹਿੰਦੇ ਵੱਡੇ ਭਾਗਾਂ ਵਾਲੇ ਜੀਵ ਨੇ ਜਿਨ੍ਹਾਂ ਦੇ ਗੁਰੂ ਦੀ ਮੱਤ ਤੇ ਚੱਲ ਕੇ ਨਾਮ ਰਾਹੀਂ ਆਪਣੀ ਹਿਰਦੇ ਦੀ ਮੈਲ ਨੂੰ ਧੋ ਲੈਂਦੇ ਨੇ। Waheguru Ji, Waheguru Ji. ਵੱਡੇ ਭਾਗਾਂ ਵਾਲੇ ਜੀਵ ਨੇ, ਗੁਰੂ ਦੀ ਮੱਤ ਤੇ ਚੱਲਦੇ ਨੇ, ਨਾਮ ਜਪਦੇ ਨੇ, ਨਾਮ ਰਾਹੀਂ ਆਪਣੇ ਹਿਰਦੇ ਤੋਂ ਵਿਕਾਰਾਂ ਦੀ ਮੈਲ ਲਾਹ ਲੈਂਦੇ ਨੇ। ਨਾਨਕ ਧੰਨ ਧੰਨ ਵੱਡੇ ਵਡਭਾਗੀ ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ। Waheguru Ji, Waheguru Ji. ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਇਸ ਅਣਜਾਣ ਬੱਚੀ ਤੋਂ ਬੇਅੰਤ ਬੇਅੰਤ ਹੋਈਆਂ ਗਲਤੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।